ਆ ਲਓ ਜੀ, ਸਤਿ ਸ੍ਰੀ ਅਕਾਲ। ਆਪਾਂ ਆ ਗਏ Guru Nanak ਸਟੋਰ Maisar khana ਤੋਂ ਅੱਜ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਦੁਪੱਟਿਆਂ ਦੀ। ਜਿਹੜੇ ਆਪਣੇ ਕੋਲੇ ਅੱਜ ਦੇ ਦੁਪੱਟੇ ਆ ਗਏ, ਬਹੁਤ ਦੁਪੱਟੇ ਆ ਗਏ। ਤੁਸੀਂ ਦੁਪੱਟੇ ਚੈੱਕ ਕਰ ਸਕਦੇ ਹੋ, ਕਾਟਨ ਦੇ ਦੁਪੱਟੇ ਆਪਣੇ ਕੋਲੇ ਬਹੁਤ ਹੀ ਸੋਹਣੇ ਸੋਹਣੇ ਸਵਾ ਦੋ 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 ਮੀਟਰ ਦੇ ਦੁਪੱਟੇ ਨੇ, ਜਿਨ੍ਹਾਂ ਦੀ ਆਪਾਂ ਸੇਲ ਲਾਈ ਹੋਈ ਹੈ ਰੱਖੜੀ ਆਫਰ। ਆਪਾਂ ਦੁਪੱਟਾ ਤੁਹਾਨੂੰ ਦੇ ਰਹੇ ਹਾਂਗੇ ਡੇਢ ਸੌ ਦੇ ਦੋ ਦੁਪੱਟੇ, ਡੇਢ ਸੌ ਦੇ ਦੋ ਦੁਪੱਟੇ, ਡੇਢ ਡੇਢ ਸੌ ਦੇ ਦੋ ਦੁਪੱਟੇ। ਆਪਣੇ ਕੋਲੇ ਸੇਲ ਆਫਰ ਚੱਲ ਰਹੀ ਹੈ, ਬਹੁਤ ਹੀ ਵਧੀਆ ਰਿਸਪੌਂਸ ਹੈ ਦੁਪੱਟਿਆਂ ਦਾ। ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡਾ ਇੰਨਾ ਪ- ਪਹਿਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਸਾਡੇ ਕੋਲੋਂ ਦੁਪੱਟੇ ਤੁਸੀਂ ਚੈੱਕ ਕਰ ਸਕਦੇ ਹੋ, ਇੰਨੇ ਦੁਪੱਟੇ ਸਾਡੇ ਕੋਲੇ ਕੁਆਂਟੀਟੀ ਦੇ ਵਿੱਚ ਆਏ ਆ। ਅਸੀਂ ਦੁਪੱਟਾ ਸਿਰਫ ਤੁਹਾਨੂੰ ਦੇਣਾ ਹੈ ਡੇਢ ਸੌ ਦੇ ਦੋ ਦੁਪੱਟੇ। ਬਹੁਤ ਹੀ ਪਿਆਰੇ ਦੁਪੱਟੇ ਨੇ, ਪਿਓਰ ਕਾਟਨ ਦਾ ਦੁਪੱਟਾ ਹੈ ਤੇ ਤੁਸੀਂ ਇਹਦੇ ਡਿਜ਼ਾਈਨ ਚੈੱਕ ਕਰੀ ਆਇਓ। ਤੇ ਤੁਸੀਂ ਫਟਾਫਟ ਕੀ ਕਰਨਾ ਹੈ, ਆਉਣਾ ਹੈ Guru Nanak ਸਟੋਰ Maisar khana ਤੇ ਦੁਪੱਟਿਆਂ ਦੇ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੇ ਡਿਜ਼ਾਈਨ ਹੈ ਤੇ ਲੰਬੇ ਲੰਬੇ ਸਾਈਜ਼ ਦੁਪੱਟਿਆਂ ਦੇ, ਪਿਓਰ ਕਾਟਨ ਦਾ ਦੁਪੱਟਾ। ਤੇ ਤੁਸੀਂ ਸਾਡੇ ਕੋਲੋਂ ਆਨਲਾਈਨ ਦੁਪੱਟਾ ਮੰਗਾ ਸਕਦੇ ਹੋ। ਜਿਹੜੀਆਂ ਭੈਣਾਂ ਦੁਕਾਨ ਤੇ ਸੇਲ ਕਰਦੀਆਂ, ਉਹ ਸਾਡੇ ਕੋਲ ਦੁਪੱਟਾ ਲੈ ਸਕਦੀਆਂ ਨੇ, ਕਿਉਂਕਿ ਅਸੀਂ ਦੁਪੱਟਾ ਪੰਜਾਹ ਦੁਪੱਟਿਆਂ ਤੋਂ ਸਾਡੀ ਸ਼ੁਰੂਆਤ ਹੈ ਤੇ ਪੰਜਾਹ ਦੁਪੱਟਿਆਂ ਤੋਂ ਲੈ ਕੇ ਅਸੀਂ ਸੌ ਦੁਪੱਟੇ ਤੱਕ ਭੇਜਦੇ ਹਾਂ। ਜਿਹੜਾ ਸਾਡੇ ਕੋਲੋਂ ਕਸਟਮਰ ਦੁਕਾਨ ਵਾਸਤੇ ਮੰਗਾਉਂਦਾ ਹੈ, ਹੋਲਸੇਲ ਦਾ ਪ੍ਰਾਈਸ ਸਾਨੂੰ ਤੁਹਾਨੂੰ ਅਸੀਂ ਲਾਵਾਂਗੇ। ਅਸੀਂ ਉਹ ਜਿਹੜਾ ਦੁਪੱਟਾ ਤੁਹਾਨੂੰ ਡੇਢ ਸੌ ਦੇ ਦੋ ਦਿੰਦੇ ਹਾਂ, ਉਹ ਦੁਪੱਟਾ ਅਸੀਂ ਤੁਹਾਨੂੰ ਦੇਵਾਂਗੇ ਲੈਸ ਪ੍ਰਾਈਸ ਦੇ ਵਿੱਚ। ਤੁਸੀਂ ਸਾਡੇ ਕੋਲੋਂ ਇਕੱਠੇ ਦੁਪੱਟੇ ਮੰਗਾ ਸਕਦੇ ਹੋ, ਬਹੁਤ ਲੰਬੇ ਲੰਬੇ ਸਾਈਜ਼ ਦੇ ਦੁਪੱਟਿਆਂ ਦੇ। ਆਹ ਲਓ ਜੀ, ਦੁਪੱਟੇ ਚੈੱਕ ਕਰੀਓ। ਸਿਰਫ ਦੁਪੱਟਾ ਦੇਣਾ ਤੁਹਾਨੂੰ ਡੇਢ ਸੌ ਦੇ ਦੋ, ਡੇਢ ਸੌ ਦੇ ਦੋ ਦੁਪੱਟੇ ਤੁਹਾਨੂੰ Maisar khana Guru Nanak ਸਟੋਰ ਤੋਂ ਮਿਲਣਗੇ। ਬਹੁਤ ਹੀ ਲੰਬੇ ਲੰਬੇ ਸਾਈਜ਼ ਆ ਦੁਪੱਟਿਆਂ ਦੇ, ਬਹੁਤ ਹੀ ਸੋਹਣਾ ਕਾਟਨ ਦਾ ਸਟੱਫ ਹੈ। ਆਹ ਲਓ ਜੀ, ਦੁਪੱਟਿਆਂ ਦੇ ਸਾਈਜ਼ ਦੇਖੀ ਜਾਓ, ਡਿਜ਼ਾਈਨ ਦੇਖੀ ਜਾਓ। ਆਹ ਦੁਪੱਟਾ ਜਿਹੜਾ ਕਾਂਥਾ ਦੁਪੱਟਾ ਆ ਗਿਆ, ਤੁਸੀਂ ਦੁਪੱਟਾ ਚੈੱਕ ਕਰੀਓ, ਪਿਓਰ ਕਾਟਨ ਦਾ ਦੁਪੱਟਾ ਤੇ ਤੁਸੀਂ ਇਹਦੀ ਲੈਂਥ ਪ੍ਰੋਪਰ ਚੈੱਕ ਕਰ ਸਕਦੇ ਹੋ। ਆਹ ਲਓ ਜੀ, ਆਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਸਾਡੇ ਕੋਲ ਜਿਹੜਾ ਦੁਪੱਟਿਆਂ ਦਾ ਪ੍ਰਾਈਸ ਹੈ ਸਿਰਫ ਡੇਢ ਸੌ ਦੇ ਦੋ ਦੁਪੱਟੇ ਕਾਟਨ ਦੇ। ਸਾਡੇ ਕੋਲੇ ਰੱਖੜੀ ਤੱਕ ਸੇਲ ਹੈ। ਤੁਸੀਂ ਸਾਡੇ ਕੋਲੋਂ ਸੇਲ ਕਰਨ ਵਾਸਤੇ ਲੈ ਸਕਦੇ ਹੋ, ਤੁਸੀਂ ਸਾਡੇ ਕੋਲੋਂ ਦੁਪੱਟਾ ਘਰੇ ਲੈਣ ਵਾਸਤੇ ਲੈ ਸਕਦੇ ਹੋ। ਸਿਰਫ ਦੋ ਡੇਢ ਸੌ ਦੇ ਦੋ ਦੁਪੱਟੇ ਮਿਲਣਗੇ। ਆਪਾਂ Guru Nanak ਸਟੋਰ Maisar khana ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਆਨਲਾਈਨ ਦੁਪੱਟਾ ਮੰਗਾਉਣਾ ਹੁੰਦਾ ਤਾਂ ਸਿਰਫ ਤੁਸੀਂ ਸ਼ਾ- ਸਾਨੂੰ ਹੋਲਸੇਲ ਵਾਸਤੇ ਕਾਲ ਕਰਿਓ। ਤੁਸੀਂ ਦੁਪੱਟਾ ਜਿਹੜਾ ਹੈਗਾ, ਇੱਕ ਦੋ ਦੁਪੱਟੇ ਅਸੀਂ ਨਹੀਂ ਭੇਜਦੇ। ਸਾਡੀ ਸ਼ੁਰੂਆਤ ਹੈਗੀ ਹੈ ਪੰਜਾਹ ਦੁਪੱਟਿਆਂ ਤੋਂ। ਤੁਸੀਂ ਸਾਡੇ ਕੋਲੋਂ ਜਿਹੜਾ ਦੁਕਾਨ ਵਾਸਤੇ ਮੰਗਾਉਣਾ, ਪੰਜਾਹ ਪੰਜਾਹ ਦੁਪੱਟਿਆਂ ਤੋਂ ਸ਼ੁਰੂਆਤ ਹੈ, ਮੰਗਾ ਸਕਦੇ ਹੋ। ਵੀਡੀਓ ਦੇਖਣ ਸਾਰ ਮਾਮੀਆਂ, ਮਾਸੀਆਂ, ਭੂਆ ਨੂੰ ਸਭ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਚੱਲਣਾ Guru Nanak ਸਟੋਰ ਤੇ ਸਸਤੇ ਸਸਤੇ ਦੁਪੱਟੇ ਤੇ ਸਸਤੇ ਸਸਤੇ ਸੂਟ ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਹੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।